ਭਗਵੰਤ ਮਾਨ ਦੀ ਸੈਂਟਰ ਸਰਕਾਰ ਨਾਲ ਸੈਟਿੰਗ ਹੈਗੀ ਹੈਗੀ ਹੈ ਹਰ ਗੱਲ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਿਹੜਾ ਕਿਹਾ ਕਿ ਅਸੀਂ ਪਾਣੀ ਦੀ ਇੱਕ ਬੂੰਦ ਵੀ ਨਹੀਂ ਜਾਣ ਦਿਆਂਗੇ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। 15 ਫੁੱਟ, 12 ਫੁੱਟ ਦੇ ਉੱਤੇ ਪਾਣੀ ਆਂਦਾ ਹੁੰਦਾ ਸੀਗਾ। ਅੱਜ ਹਾਲਾਤ ਇਹ ਬਣ ਗਏ ਆ ਕਿ ਸਮਰਸੀਬਲ ਅਗਰ ਲਗਾਉਣਾ ਤਾਂ 350 ਫੁੱਟ ਥੱਲੇ ਜਾ ਕੇ ਪਾਣੀ ਆ ਰਿਹਾ।
ਪਲੱਸ ਹੀ ਹੋ ਗਿਆ ਹੈ।
ਨੈਚੁਰਲੀ ਗੱਲ ਹੈ, ਤੇ ਜੇ ਸਾਡਾ ਪੰਜਾਬ ਦਾ ਪਾਣੀ ਬਾਹਰ ਜਾਏਗਾ ਤੇ ਫਿਰ ਪੰਜਾਬ ਦੇ ਲੋਕ ਕੀ ਕਰਨਗੇ? ਅਕਾਲੀ ਦਲ ਸ਼ੁਰੂ ਤੋਂ ਹੀ ਪੰਜਾਬ ਦੇ ਪਾਣੀਆਂ ਦਾ ਰਾਖਾ ਰਿਹਾ ਤੇ ਪਾਣੀ ਨਹੀਂ ਜਾਣ ਦਿੱਤਾ ਜਾਏਗਾ।
ਨਗਰ ਨਿਗਮ ਕਿੱਥੇ ਖੜਾ ਹੈ?
ਨਗਰ ਨਿਗਮ ਖੜਾ ਜੀ ਘਪਲਿਆਂ ਦੇ ਸਿਰ ਤੇ। ਉਹ ਤਾਂ ਸਾਡੀ ਬਣਾਈ ਹੋਈ ਸੜਕ ਦੇ ਉੱਤੇ ਆਪਣੀ ਮੋਹਰ ਜੇ ਲਾ ਰਹੇ ਨੇ, ਤੇ ਮੈਂ ਕਹਿੰਦਾ ਚਲੋ ਮੈਨੂੰ ਤਾਂ ਖੁਸ਼ੀ ਇਸ ਗੱਲ ਦੀ ਹੈ ਵੀ ਸੜਕ ਅੱਜ ਉਹਨਾਂ ਨੇ ਤੋੜ ਕੇ ਦੇਖੀ ਤੇ ਟੁੱਟੀ ਨਹੀਂ, ਤੇ ਕਮ ਸੇ ਕਮ ਸਾਨੂੰ ਸੈਟੀਸਫੈਕਸ਼ਨ ਹੋਈ ਵੀ ਅਸੀਂ ਕੰਮ ਵਧੀਆ ਕੀਤਾ ਹੋਇਆ। ਅਸੀਂ ਇਹ ਚਾਹੁੰਦੇ ਸੀ ਵੀ ਟਾਈਲਿੰਗ ਹੋਵੇ, ਉੱਥੇ ਬ੍ਰਿਕਸ਼ ਵੀ ਲੱਗ ਜਾਣ ਸਾਈਡਾਂ ਦੇ ਉੱਤੇ, ਤੇ ਨਾਲ ਲਾਈਟਿੰਗ ਲੱਗ ਜਾਵੇ, ਨਾਲ ਲੋਕਾਂ ਦਾ ਰੋਜ਼ਗਾਰ ਵੀ ਚੱਲੀ ਜਾਵੇ ਤੇ ਜਗ੍ਹਾ ਵੀ ਨਹੀਂ ਉੱਥੇ ਤੰਗ ਹੋਏਗੀ, ਤੇ ਕੱਲ ਨੂੰ ਹਾਈਵੇ ਨੇ ਉਹਨੂੰ ਤੋੜ ਵੀ ਨਹੀਂ ਪਾਊਗੀ ਕਿਸੇ ਚੀਜ਼ ਦੀ, ਨੁਕਸਾਨ ਵੀ ਨਹੀਂ ਕਾਰਪੋਰੇਸ਼ਨ ਦਾ ਹੋਊਗਾ। ਜਿਹੜਾ ਬੱਗਾ ਜੀ ਲਿਆ ਰਿਹਾ ਉਹ 1 ਕਰੋੜ ਰੁਪਈਏ ਦਾ, ਜਿਹੜਾ ਮੈਂ ਦੱਸ ਰਿਹਾ ਉਹ 10 ਤੋਂ 12, 15, ਹਾਈਐਸਟ 15 ਲੱਖ ਰੁਪਈਆ, ਔਰ ਉਹ ਟੁੱਟਣਾ ਵੀ ਨਹੀਂ ਹੈ।
ਮੇਅਰ ਮੈਮ ਫੋਨ ਪਿਕ ਨਹੀਂ ਕਰਦੇ, ਕਿਸੇ ਤੁਸੀਂ ਫੋਨ ਕਰ ਲਓ, ਕਿਸੇ ਕੋਈ ਫੋਨ ਕਰ ਲਓ, ਫੋਨ ਪਿਕ ਨਹੀਂ ਕਰਦੇ। ਸੜਕ ਟੁੱਟੀਆਂ ਨੇ, ਉਹ ਸਿਰਫ ਕੂੜੀ ਬਟਨ 'ਚ ਹੀ ਜਾਂ ਕੋਈ ਸਮਾਂ ਚੋਰੀ ਫੋਟੋ ਸੈਸ਼ਨ 'ਚ, ਤੁਸੀਂ ਅਭੀ ਫੋਟੋ ਸੈਸ਼ਨ ਵੀ ਹੋਇਆ ਤਾਂ ਉਹਦੇ ਤੇ ਬਿਜ਼ੀ ਨੇ। ਤੁਸੀਂ ਇਹਦੇ 'ਚ ਕਿਵੇਂ ਦੇਖਦੇ ਹੋ?
ਦੇਖੋ ਜੀ, ਗੱਲ ਪਤਾ ਕੀ ਹੈ, ਜਦੋਂ ਆਪਾਂ ਕਿਸੇ ਅਨਾੜੀ ਆਦਮੀ ਦੇ ਹੱਥ ਕਮਾਨ ਫੜਾ ਦਾਂਗੇ ਨਾ, ਤੇ ਉਦੋਂ ਇਹੀ ਹਾਲਾਤ ਹੋਣੇ। 26 ਜਨਵਰੀ ਵਾਲੇ ਦਿਨ ਵੀ ਕੂੜਿਆਂ ਦੇ ਢੇਰ ਲੱਗੇ ਪਏ ਸੀ। ਮੇਰਾ ਇੱਕ ਦੋਸਤ ਮੇਰੇ ਨਾਲ ਜਾ ਰਿਹਾ ਸੀ, ਕਹਿੰਦਾ, "ਯਾਰ, ਕਿੱਥੇ ਗਏ ਸਫਾਈਆਂ ਵਾਲੇ ਸਾਰੇ?" ਮੈਂ ਕਿਹਾ, "ਜੀ, ਪਤਾ ਨਹੀਂ ਕਿੱਥੇ ਜਾ ਰਹੇ ਆ।" ਮੇਅਰ ਵਿਚਾਰੀ ਨੂੰ ਐਕਚੁਅਲੀ ਆਪਣੀਆਂ ਤਾਕਤਾਂ ਹੀ ਨਹੀਂ ਪਤਾ ਵੀ ਮੇਰੀਆਂ ਕੀ ਤਾਕਤਾਂ ਨੇ ਤੇ ਮੈਂ ਕੀ ਯੂਜ਼ ਕਰਨੀ ਆ। ਜੇ ਕੋਈ ਕੰਮ ਹੁੰਦਾ ਤਾਂ ਉਹ ਤਾਂ ਐਮਐਲਏ ਨੂੰ ਪੁੱਛਦੀ ਆ ਵੀ ਮੈਂ ਕਿੱਦਾਂ ਕਰਨਾ ਤੇ ਕਿੱਦਾਂ ਨਹੀਂ ਕਰਨਾ। ਬੇਸਿਕਲੀ ਤਾਂ ਅਨਾੜੀ ਮੈਮ ਬਿਠਾਤੇ ਉਹਨਾਂ ਨੇ, ਹੋਰ ਕੋਈ ਗੱਲ ਨਹੀਂ।
ਬੜੀ ਗੱਲ ਕਰ ਰਹੇ ਹੋ ਤੁਸੀਂ ਸਰ, ਅਨਾੜੀ।
ਨਹੀਂ, ਮੈਂ ਬੜੀ ਨਹੀਂ ਜੀ।
ਸਰ, ਪ੍ਰਿੰਸੀਪਲ ਨੇ ਉਹ।
ਨਹੀਂ, ਪ੍ਰਿੰਸੀਪਲ ਸਕੂਲ ਬੱਚਿਆਂ ਨੂੰ ਪੜ੍ਹਾ ਸਕਦਾ, ਉਹਨਾਂ ਨੇ ਹੀ ਸ਼ਹਿਰ ਨੂੰ ਚਲਾਉਣਾ ਐਕਚੁਅਲ ਦੇ ਵਿੱਚ, ਬਟ ਉਹ ਡਿਪੈਂਡ ਕਿਸੇ ਹੋਰ ਤੇ। ਉਹ ਜਿਹੜੇ ਡਿਪੈਂਡ ਨੇ ਜਿਨ੍ਹਾਂ ਤੇ, ਉਹ ਉਹਨਾਂ ਨੂੰ ਰਾਹ ਹੀ ਨਹੀਂ ਦੱਸਦੇ ਵੀ ਕਰਨਾ ਕੀ ਹੈ।
ਸਰ, ਲੋਕ ਮਰ ਰਹੇ ਨੇ, ਲੋਕ ਸੜਕਾਂ ਤੇ ਜਾ ਕੇ ਆਪਣੀ ਕਮਰ ਪੇਨ ਕਰਵਾ ਰਹੇ, ਕਈ ਚੀਜ਼ ਹਾਦਸੇ ਹੋ ਰਹੇ।
ਮੈਂ ਤਾਂ ਤੁਹਾਨੂੰ ਦੱਸਿਆ ਜੀ ਕਿ ਮੇਰੇ ਆਪਣੇ ਦੋ ਸ਼ੌਕਰ ਗੱਡੀ ਦੇ ਟੁੱਟ ਗਏ।
आपको बता दें कि एसवाईएल का जो मुद्दा है, फिर से सियासी रूप ले चुका है। अकाली दल और जो कांग्रेस आरोप लगा रहे कि मान सरकार हरियाणा को पानी देने की तैयारी में है, पर सुखबीर बादल ने कहा कि एक बूंद भी पानी हरियाणा को नहीं दिया जाएगा। और कई अहम मुद्दे जो हैं, हमारे पास Ludhiana से भी है और पंजाब से भी है, जो हम बात करेंगे RD Sharma. RD Sharma जो वरिष्ठ नेता हैं अकाली दल के और कई पार्टियों में भी रह चुके हैं और कई ओहदे पर भी विराजमान रह चुके हैं। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾ ਹੀ ਸਵਾਲ, ਤੁਸੀਂ ਜਾਣਦੇ ਹੋ ਸਾਰਾ ਮਾਮਲਾ ਐਸਵਾਈਐਲ ਨੂੰ ਲੈ ਕੇ ਅਕਾਲੀ ਦਲ ਵਿਰੋਧ ਕਰ ਰਿਹਾ ਕਿ ਅਸੀਂ ਇੱਕ ਬੂੰਦ ਜਿਹੜਾ ਪਾਣੀ ਹੈ ਉਹ ਹਰਿਆਣਾ ਨੂੰ ਨਹੀਂ ਦੇਵਾਂਗੇ। ਕੀ ਕਹਿਣਾ ਚਾਹੋਗੇ, ਕੀ ਕਾਰਨ ਹੈ ਜੋ ਮਾਨ ਸਰਕਾਰ ਪਾਣੀ ਦੇਣ ਨੂੰ ਕਿਸੇ ਬਹਾਨੇ, ਭਾਈ ਕਨ੍ਹਈਆ ਜੀ ਬਹਾਨੇ ਕੋਈ ਪਾਣੀ ਦੇਣ ਨੂੰ ਤਿਆਰ ਬੈਠੀ ਹੈ?
ਦੇਖੋ ਜੀ, ਭਾਈ ਕਨ੍ਹਈਆ ਜੀ ਦਾ ਤਾਂ ਇੱਕ ਬਹਾਨਾ ਵਾ।
ਜੀ।
ਬਾਕੀ ਰਹੀ ਗੱਲ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਭਗਵੰਤ ਮਾਨ ਦੀ ਸੈਂਟਰ ਸਰਕਾਰ ਨਾਲ ਸੈਟਿੰਗ ਹੈਗੀ ਹੈਗੀ ਹੈ ਹਰ ਗੱਲ ਦੀ। ਦੂਜੀ ਗੱਲ ਰਹੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਿਹੜਾ ਕਿਹਾ ਕਿ ਅਸੀਂ ਪਾਣੀ ਦੀ ਇੱਕ ਬੂੰਦ ਵੀ ਨਹੀਂ ਜਾਣ ਦਿਆਂਗੇ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਕਿ ਚਾਹੇ ਉਹ ਕੋਈ ਵੀ ਸਟੇਟ ਹੈ, ਪਹਿਲਾਂ ਉਹ ਆਪਣਾ ਸੋਚੇਗੀ ਤੇ ਦੂਸਰੀ ਸਟੇਟ ਦਾ ਬਾਅਦ 'ਚ ਸੋਚੇਗੀ। ਪਾਣੀ ਦੇ ਹਾਲਾਤ ਤਾਂ ਇਹ ਹੋ ਗਏ, ਮੈਨੂੰ ਯਾਦ ਆ ਆਪਾਂ ਜਿਸ ਜਗ੍ਹਾ ਦੇ ਉੱਤੇ ਬੈਠੇ ਆ, ਇੱਥੇ ਅਸੀਂ ਸੰਨ 79 ਦੇ ਵਿੱਚ ਆਏ ਸੀ ਤੇ ਇੱਥੇ ਉਦੋਂ 15 ਫੁੱਟ, 12 ਫੁੱਟ ਦੇ ਉੱਤੇ ਪਾਣੀ ਆਂਦਾ ਹੁੰਦਾ ਸੀਗਾ। ਅੱਜ ਹਾਲਾਤ ਇਹ ਬਣ ਗਏ ਆ ਕਿ ਸਮਰਸੀਬਲ ਅਗਰ ਲਗਾਣਾ ਤਾਂ 350 ਫੁੱਟ ਥੱਲੇ ਜਾ ਕੇ ਪਾਣੀ ਆ ਰਿਹਾ।
ਪਲੱਸ ਹੀ ਹੋ ਗਿਆ ਹੈ।
ਕਿੱਥੇ 15 ਫੁੱਟ, ਕਿੱਥੇ 350 ਫੁੱਟ। ਔਰ ਕਾਰਪੋਰੇਸ਼ਨ ਜਿਹੜੇ ਅੱਗੇ ਟਿਊਬਵੈੱਲ ਲਗਾਉਂਦੀ ਸੀ, ਅਸੀਂ ਦੇਖਦੇ ਹੁੰਦੇ ਸੀਗੇ, ਉਹ ਵੱਧ ਤੋਂ ਵੱਧ 100, 125, 150 ਜਾਂ 200 ਦੇ ਫੁੱਟ ਦੇ ਨੀਚੇ ਜਾ ਕੇ ਟਿਊਬਵੈੱਲ ਲੱਗਦੇ ਸੀ। ਅੱਜ 6-600 ਫੁੱਟ ਦੇ ਉੱਤੇ ਟਿਊਬਵੈੱਲ ਲੱਗਦੇ ਪਏ ਆ। ਪਾਣੀ ਦੇ ਹਾਲਾਤ ਤਾਂ ਪੰਜਾਬ ਦੇ ਹੀ ਇਹ ਹੋਏ ਪਏ ਆ। ਤੇ ਨੈਚੁਰਲੀ ਗੱਲ ਹੈ, ਤੇ ਜੇ ਸਾਡਾ ਪੰਜਾਬ ਦਾ ਪਾਣੀ ਬਾਹਰ ਜਾਏਗਾ ਤੇ ਫਿਰ ਪੰਜਾਬ ਦੇ ਲੋਕ ਕੀ ਕਰਨਗੇ?
ਜੀ, तो मतलब ਪਾਣੀ ਅਕਾਲੀ ਦਲ ਜਾਣ ਨਹੀਂ ਦਊਗਾ?
ਬਿਲਕੁਲ ਨਹੀਂ ਜਾਣ ਦਊਗਾ ਜੀ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਦੋਂ ਕਿਹਾ ਕਿ ਭਾਈ ਇਹਦੇ ਲਈ ਕੋਈ ਵੀ ਸੰਘਰਸ਼ ਕਰਨਾ ਪਿਆ ਅਸੀਂ ਤਿਆਰ ਹਾਂ, ਤਾਂ ਫਿਰ ਅਸੀਂ ਤਿਆਰ ਹਾਂ।
ਕਾਂਗਰਸ ਵੀ ਵਿਰੋਧ 'ਚ ਉਤਰੀ ਹੋਈ ਹੈ।
ਦੇਖੋ, ਕਾਂਗਰਸੀ ਵੀ ਨੋ ਡਾਊਟ ਆ ਵਿਰੋਧ ਚ ਕਰਨਗੇ ਹੀ ਜੀ, ਨੈਚੁਰਲੀ ਗੱਲ ਹੈ। ਬਟ ਮੈਂ ਤਾਂ ਇੱਕ ਗੱਲ ਕਰਦਾ ਕਿ ਅਕਾਲੀ ਦਲ ਸ਼ੁਰੂ ਤੋਂ ਹੀ ਪੰਜਾਬ ਦੇ ਪਾਣੀਆਂ ਦਾ ਰਾਖਾ ਰਿਹਾ ਤੇ ਪਾਣੀ ਨਹੀਂ ਜਾਣ ਦਿੱਤਾ ਜਾਏਗਾ।
ਵਿਕਾਸ ਦੀ ਗੱਲ ਕਰ ਲਈਏ ਤੁਸੀਂ, ਪੰਜਾਬ ਦੀ ਤਾਂ ਗੱਲ ਨਹੀਂ ਕਰਾਂਗੇ ਆਪਾਂ, Ludhiana ਦੀ ਗੱਲ ਕਰੀਏ, ਵਿਕਾਸ ਤੁਸੀਂ ਕਿਵੇਂ ਦੇਖਦੇ ਹੋ ਕਿ ਨਗਰ ਨਿਗਮ ਕਿੱਥੇ ਖੜਾ ਹੈ?
ਨਗਰ ਨਿਗਮ ਖੜਾ ਜੀ ਘਪਲਿਆਂ ਦੇ ਸਿਰ ਤੇ, ਸਵਾਏ ਘਪਲਿਆਂ ਤੋਂ ਹੋਰ ਕੁਝ ਨਹੀਂ ਹੈਗਾ। ਤੁਸੀਂ ਸ਼ਹਿਰਾਂ ਚੋਂ ਲੰਘ ਕੇ ਆਏ ਹੋ। ਆ ਤੁਹਾਨੂੰ ਮੈਂ ਲੇਟੈਸਟ ਗੱਲ ਸਾਜ ਸੁਣਾਉਣ ਲੱਗਾ। ਮੈਂ ਜਗਰਾਉਂ ਪੁਲ ਤੋਂ ਥੋੜੇ ਕੁ ਦਿਨ ਪਹਿਲਾਂ ਮੈਂ ਔਰ ਮੇਰੀ ਮਿਸਿਸ ਸੀਗੇ, ਕਰੇਟਾ ਗੱਡੀ 'ਚ ਆ ਰਹੇ, ਉੱਥੇ ਇੱਕ ਟੋਏ ਦੇ ਵਿੱਚ ਗੱਡੀ ਡਿੱਗੀ, ਮਤਲਬ ਕਿ ਟੋਏ ਦੇ ਵਿੱਚ ਗੱਡੀ ਵੀ ਮੇਰੇ ਦੋਨੇ ਹੀ ਸ਼ੋਕਰ ਅਗਲੇ ਜਿਹੜੇ ਆ ਟੁੱਟ ਗਏ। ਉਹ ਮੈਂ ਦੋਨੇ ਸ਼ੋਕਰ ਹੁਣ ਨਵੇਂ ਪਵਾਏ ਆ। ਤੁਸੀਂ ਹਿਸਾਬ ਲਾਓ ਵੀ ਵਿਕਾਸ ਪੁਰਸ਼ ਜੀ ਜਿਹੜੇ ਮਦਨ ਲਾਲ ਬੱਗਾ ਜੀ ਕਹਿੰਦੇ, ਉਹਨਾਂ ਦਾ ਹੀ ਏਰੀਆ ਪੈਂਦਾ ਤਕਰੀਬਨ ਆ ਜਿਹੜਾ ਪੁਲ ਵਾਲਾ ਏਰੀਆ।
ਨਹੀਂ, ਉਹ ਤਾਂ ਕੰਮ ਕਰਾ ਰਹੇ ਨੇ।
ਹਾਂ, ਕੰਮ ਕਰਾ ਰਹੇ, ਮੈਂ ਦੱਸ ਤਾਂ ਰਿਹਾ ਜੀ ਕੰਮ।
ਅੱਜ ਵੀ ਸੜਕ ਦਾ ਉਦਘਾਟਨ ਕਰਾਇਆ ਉਹਨਾਂ ਨੇ।
ਅੱਜ ਜਿਹੜੀ ਸੜਕ ਦਾ ਉਦਘਾਟਨ ਕੀਤਾ ਜੀ, ਉਹ ਮੇਰੀ ਸੜਕ ਬਣਾਈ ਹੋਈ ਸੀ, ਮੈਨੂੰ ਖੁਸ਼ੀ ਬੜੀ ਹੋਈ।
ਦੁਬਾਰਾ ਉਦਘਾਟਨ ਹੋ ਰਿਹਾ?
ਨਹੀਂ, ਉਹ ਮੈਂ ਬਹੁਤ ਦੇਰ ਪਹਿਲਾਂ ਬਣਾਈ ਸੀ, ਪਰ ਮੈਨੂੰ ਖੁਸ਼ੀ ਇਸ ਗੱਲ ਦੀ ਹੋਈ, ਉੱਥੇ ਉਹਨਾਂ ਨੇ ਖੜ ਕੇ ਇਹ ਗੱਲ ਕਹੀ ਵੀ ਯਾਰ ਇਹ ਦੇਖੋ, ਐਡੀਆਂ ਪੱਕੀਆਂ ਸੜਕਾਂ ਬਣਾਈਆਂ ਸੀ ਮੈਂ 2002 ਦੇ ਵਿੱਚ, 25 ਸਾਲ ਬਾਅਦ ਟੁੱਟੀਆਂ। ਜੇ ਕਿਤੇ ਇਹ ਗੱਲ ਕਹਿ ਦਿੰਦੇ ਕਿ RD Sharma ਨੇ ਬਣਾਈ ਸੀ, ਇਹ ਟੁੱਟਦੀ ਨਹੀਂ ਪਈ, ਤੇ ਮੈਂ ਕਹਿੰਦਾ ਜ਼ਿਆਦਾ ਵਧੀਆ ਸੀ।
ਉਹ ਵੀ ਤਾਂ ਤੁਹਾਡੇ ਨਾਲ ਹੀ ਸੀਗੇ ਅਕਾਲੀ ਦਲ 'ਚ।
ਨਹੀਂ, ਉਦੋਂ ਮੈਂ ਜਦੋਂ ਗੱਲ ਕਰ ਰਿਹਾ ਜੀ, ਹਾਂ, ਮੈਂ ਚਲੋ ਇਹ ਉਹ ਇੱਕ ਸੈਪਰੇਟ ਇਸ਼ੂ ਹੈ ਕਿ ਆਪਾਂ BJP 'ਚ ਸੀ ਜਾਂ ਅਕਾਲੀ ਦਲ ਸੀ।
BJP ਸੀਗੇ ਉਸ ਸਮੇਂ।
ਉਹ ਤਾਂ ਸਾਡੀ ਬਣਾਈ ਹੋਈ ਸੜਕ ਦੇ ਉੱਤੇ ਆਪਣੀ ਮੋਹਰ ਜੇ ਲਾ ਰਹੇ ਨੇ, ਤੇ ਮੈਂ ਕਹਿੰਦਾ ਚਲੋ ਮੈਨੂੰ ਤਾਂ ਖੁਸ਼ੀ ਇਸ ਗੱਲ ਦੀ ਹੈ ਵੀ ਸੜਕ ਅੱਜ ਉਹਨਾਂ ਨੇ ਤੋੜ ਕੇ ਦੇਖੀ ਤੇ ਟੁੱਟੀ ਨਹੀਂ, ਤੇ ਕਮ ਸੇ ਕਮ ਸਾਨੂੰ ਸੈਟੀਸਫੈਕਸ਼ਨ ਹੋਈ ਵੀ ਅਸੀਂ ਕੰਮ ਵਧੀਆ ਕੀਤਾ ਹੋਇਆ।
ਨਹੀਂ, ਤੁਸੀਂ ਤਾਂ ਹੋਰ ਵੀ ਵਿਰੋਧ ਕਰ ਰਹੇ, ਮਦਨ ਲਾਲ ਬੱਗਾ, ਲਗਾਤਾਰ ਤੁਸੀਂ ਵਿਰੋਧ ਕਰਦੇ ਨਜ਼ਰ ਆਏ ਹੋ, ਕਿਤੇ ਆਨਲਾਈਨ ਹੋ ਕੇ, ਕਿਤੇ ਸੋਸ਼ਲ ਮੀਡੀਆ ਤੇ, ਕਿ ਜਿਹੜਾ ਉਹ ਜਲੰਧਰ ਬਾਈਪਾਸ ਤੋਂ ਬਣਾ ਰਹੇ ਨੇ ਉਹ ਵੀ ਗਲਤ ਹੈ, ਉਹ ਅੱਛਾ ਪ੍ਰੋਜੈਕਟ ਲੈ ਕੇ ਆ ਰਹੇ, ਤੁਸੀਂ ਗਲਤ ਕਿਵੇਂ ਸਾਬਿਤ ਕਰ ਰਹੇ ਹੋ ਉਹਨੂੰ?
ਦੇਖੋ, ਗੱਲ ਪਤਾ ਕੀ ਹੈ ਜੀ, ਹਰ ਬੰਦਾ ਤਾਰੀਫ ਹੀ ਕਰੀ ਜਾਵੇ, ਤਾਰੀਫ ਹੀ ਕਰੀ ਜਾਵੇ।
ਜੀ।
ਤਾਰੀਫ ਤਾਂ, ਮੇਰੀ ਬੇਨਤੀ ਤਾਂ ਸੁਣੋ ਨਾ, ਤਾਰੀਫ ਉਸ ਚੀਜ਼ ਦੀ ਕਰੋ ਜਿਹੜੀ ਸਹੀ ਹੈ।
ਜੀ।
ਜਿਹੜੀ ਚੀਜ਼ ਤਾਰੀਫ ਦੇ ਕਾਬਲ ਨਹੀਂ, ਉਹਨੂੰ ਮੈਂ ਕਿੱਦਾਂ ਤਾਰੀਫ ਕਰ ਦਿਆਂ? ਹੁਣ ਤੁਸੀਂ ਉਹਦੀ ਗੱਲ ਕੀਤੀ ਹੈ ਵੀ ਜਲੰਧਰ ਬਾਈਪਾਸ ਤੋਂ ਲੈ ਕੇ ਜੱਸੀਆਂ ਰੋਡ ਦੀ ਗ੍ਰੀਨ ਬੈਲਟ ਦੀ।
ਜੀ।
ਮੈਂ ਕਾਉਂਸਲਰ ਸੀ, ਉੱਥੇ ਪਾਰਕ ਬਣੀ ਹੋਈ ਸੀਗੀ ਜਲੰਧਰ ਬਾਈਪਾਸ ਪਾਰ ਕਰਦੇ ਹੀ।
ਜੀ।
ਹਾਈਵੇ ਨੇ ਆਰਡਰ ਕਰਤੇ ਕਿ ਇਹ ਪਾਰਕ ਤੋੜ ਦਿੱਤੀ ਜਾਵੇ।
ਜੀ।
ਅਸੀਂ ਉਹ ਤੋੜ ਕੇ ਸਾਰਾ ਸਮਾਨ ਕਾਰਪੋਰੇਸ਼ਨ ਪਹੁੰਚਾਇਆ।
ਜੀ।
ਅੱਜ ਵੀ ਉਹ ਹਾਈਵੇ ਦੀ ਜਗ੍ਹਾ ਦੇ ਉੱਤੇ ਗ੍ਰੀਨ ਬੈਲਟ ਬਣਾਈ ਜਾ ਰਹੀ ਔਰ ਜਗ੍ਹਾ ਕਿੰਨੀ? ਵੱਧ ਤੋਂ ਵੱਧ 10 ਫੁੱਟ।
ਜੀ, ਤੁਸੀਂ ਕੀ ਚਾਹੁੰਦੇ ਹੋ ਫਿਰ ਉਹ?
ਨਹੀਂ, ਮੇਰੀ ਬੇਨਤੀ ਤਾਂ ਸੁਣੋ, 10 ਫੁੱਟ ਦੇ ਵਿੱਚ ਕੀ ਗ੍ਰੀਨ ਬੈਲਟ ਬਣੇਗੀ ਜੀ?
ਜੀ।
ਦੂਜੀ ਗੱਲ ਰਹੀ, ਮੈਂ ਉੱਥੇ ਜਵਾਬ ਲਿਆ ਇਹਨਾਂ ਦੇ ਅਫਸਰਾਂ ਕੋਲੋਂ। ਮੈਂ ਕਿਹਾ ਜੀ ਇਹ ਤੁਸੀਂ ਹਾਈਵੇ ਦੀ ਜਗ੍ਹਾ ਬਣਾ ਰਹੇ ਹੋ? ਕਹਿੰਦੇ ਜੀ ਅਸੀਂ ਮਨਜ਼ੂਰੀ ਲਈ। ਮੈਂ ਕਿਹਾ ਉਮਰ ਭਰ ਦੀ? ਕਹਿੰਦਾ ਜੀ ਨਹੀਂ। ਮੈਂ ਕਿਹਾ ਕਿੰਨੇ ਟਾਈਮ ਦੀ? ਕਹਿੰਦਾ ਜੀ ਕੋਈ ਟਾਈਮ ਨਹੀਂ। ਮੈਂ ਕਿਹਾ ਤੁਸੀਂ ਇੱਧਰੋਂ ਬਣਾ ਕੇ ਹਟੋ, ਹਾਈਵੇ ਕਹਿੰਦੇ ਸਾਨੂੰ ਜਗ੍ਹਾ ਦੀ ਲੋੜ ਹੈ, ਫੇਰ ਟੁੱਟ ਜਾਵੇ।
ਜੀ।
ਮੈਂ ਇਹ ਨਹੀਂ ਗੱਲ ਚਾਹੁੰਦਾ ਕਿ ਮੈਂ, ਦੂਜੀ ਗੱਲ ਇੱਕ ਹੋਰ ਸੁਣੋ, ਉਹ ਕਹਿੰਦੇ ਜੀ ਅਸੀਂ ਗਰੀਬ ਆਦਮੀਆਂ ਨੂੰ ਰੁਜ਼ਗਾਰ ਦੇ ਰਹੇ ਹਾਂ।
ਜੀ।
ਉਸ ਜਗ੍ਹਾ ਦੇ ਉੱਤੇ ਮੇਰੇ ਖਿਆਲ 25-25, 30-30 ਸਾਲ ਤੋਂ ਕੋਈ ਐਸੇ ਬੰਦੇ ਸੀਗੇ ਜਿਹੜੇ ਵਿਚਾਰੇ ਉੱਥੇ ਰੋਜੀ ਰੋਟੀ ਕਮਾ ਕੇ ਖਾ ਰਹੇ ਸੀ।
ਜੀ।
ਮੈਂ ਤਾਂ ਇਹ ਚਾਹੁੰਦਾ ਸੀਗਾ ਜੀ, ਇੱਕ ਉੱਥੇ ਚੀਨ ਦੀ ਦੀਵਾਰ ਇਹਨਾਂ ਨੇ ਬਣਾਤੀ, ਜਿਹਦੇ ਕਰਕੇ ਸਾਰਾ ਟ੍ਰੈਫਿਕ ਜਾਮ ਹੋਣ ਲੱਗ ਪਿਆ ਉੱਥੇ।
ਜੀ।
ਅਸੀਂ ਇਹ ਚਾਹੁੰਦੇ ਸੀ ਵੀ ਟਾਈਲਿੰਗ ਹੋਵੇ ਉੱਥੇ, ਬ੍ਰਿਕਸ਼ ਵੀ ਲੱਗ ਜਾਣ ਸਾਈਡਾਂ ਦੇ ਉੱਤੇ ਤੇ ਨਾਲ ਲਾਈਟਿੰਗ ਲੱਗ ਜਾਵੇ, ਨਾਲ ਲੋਕਾਂ ਦਾ ਰੋਜ਼ਗਾਰ ਵੀ ਚੱਲੀ ਜਾਵੇ ਤੇ ਜਗ੍ਹਾ ਵੀ ਨਹੀਂ ਉੱਥੇ ਤੰਗ ਹੋਏਗੀ ਤੇ ਕੱਲ ਨੂੰ ਹਾਈਵੇ ਨੇ ਉਹਨੂੰ ਤੋੜ ਵੀ ਨਹੀਂ ਪਾਊਗੀ ਕਿਸੇ ਚੀਜ਼ ਦੀ, ਨੁਕਸਾਨ ਵੀ ਨਹੀਂ ਕਾਰਪੋਰੇਸ਼ਨ ਦਾ ਹੋਊਗਾ। ਅਸੀਂ ਤਾਂ ਆਹ ਚਾਹੁੰਦੇ ਹਾਂ।
ਮਤਲਬ ਇਸ ਚੀਜ਼ ਨੂੰ ਤੋੜ ਸਕਦੀ ਹੈ ਹਾਈਵੇ?
ਮੈਂ ਕਿਹਾ ਜੀ ਹਾਈਵੇ ਅੱਜ ਇਹ ਬਣਾ ਕੇ ਹਟਣ, ਹਾਈਵੇ ਸਵੇਰੇ ਕਹਿ ਦੇ ਸਾਨੂੰ ਲੋੜ ਹੈ, ਉਸੇ ਟਾਈਮ ਤੋੜ ਦੇਗੀ।
ਤੇ ਬੱਗਾ ਜਿਹੜਾ ਪ੍ਰੋਜੈਕਟ ਲਾ ਰਹੇ ਹੋ, ਉਹ ਕਿੰਨੇ ਦਾ ਹੈ? ਜਿਹੜਾ ਤੁਸੀਂ ਆਈਡੀਆ ਦੇ ਰਹੇ ਹੋ, ਉਹ ਪ੍ਰੋਜੈਕਟ ਕਿੰਨੇ ਦਾ ਹੋ ਸਕਦਾ?
ਜਿਹੜਾ ਬੱਗਾ ਜੀ ਲਿਆ ਰਿਹਾ ਉਹ 1 ਕਰੋੜ ਰੁਪਈਏ ਦਾ।
ਜੀ।
ਜਿਹੜਾ ਮੈਂ ਦੱਸ ਰਿਹਾ ਉਹ 10 ਤੋਂ 12, 15, ਹਾਈਐਸਟ 15 ਲੱਖ ਰੁਪਈਆ।
ਜੀ।
ਔਰ ਉਹ ਟੁੱਟਣਾ ਵੀ ਨਹੀਂ ਹੈ, ਉਹ ਪ੍ਰੋਜੈਕਟ ਤੋੜਨਾ ਵੀ ਨਹੀਂ ਹੈ ਹਾਈਵੇ ਨੇ, ਉਹਨਾਂ ਨੇ ਕਹਿਣਾ ਲੋੜ ਹੀ ਨਹੀਂ ਸਾਨੂੰ ਤੋੜਨ ਦੀ।
ਜੀ, ਇੱਕ ਚੀਜ਼ ਔਰ ਸ਼ਰਮਾ ਜੀ, ਤੁਸੀਂ ਦੇਖਿਆ ਹੋਣਾ ਕਿ ਮਹਿਲਾ ਮੇਅਰ ਬਣਾਇਆ ਗਿਆ, ਅਸੀਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ, ਚਲੋ ਸਾਡਾ ਕੰਮ ਹੈ ਸਵਾਲ ਕਰਨਾ। ਸੜਕਾਂ ਦਾ ਬੁਰਾ ਹਾਲ ਹੈ। ਪਿੱਛੇ ਮਾਡਲ ਟਾਊਨ 'ਚ ਇੱਕ ਹਾਦਸਾ ਹੋਇਆ ਸੀ, ਬੰਦੇ ਦੇ ਐਕਸੀਡੈਂਟ ਹੋਇਆ ਸੀ ਟੋਏ ਕਰਕੇ ਔਰ ਉਹਦੀ ਕੱਲ ਮੌਤ ਹੋ ਗਈ, ਤੁਸੀਂ ਉਹ ਵੀ ਸੁਣਿਆ ਹੋਣਾ। ਮੇਅਰ ਮੈਮ ਫੋਨ ਪਿਕ ਨਹੀਂ ਕਰਦੇ ਕਿਸੇ, ਤੁਸੀਂ ਫੋਨ ਕਰ ਲਓ, ਕਿਸੇ ਕੋਈ ਫੋਨ ਕਰ ਲਓ, ਫੋਨ ਪਿਕ ਨਹੀਂ ਕਰਦੇ। ਸੜਕ ਟੁੱਟੀਆਂ ਨੇ, ਉਹ ਸਿਰਫ ਪੂਣੀ ਵੱਟਣ 'ਚ ਹੀ ਔਰ ਕੋਈ ਸਮਾਂ ਚੋਰੀ ਫੋਟੋ ਸੈਸ਼ਨ 'ਚ, ਤੁਸੀਂ ਅਭੀ ਫੋਟੋ ਸੈਸ਼ਨ ਵੀ ਹੋਇਆ ਤਾਂ ਉਹਦੇ ਤੇ ਬਿਜੀ ਨੇ। ਤੁਸੀਂ ਇਹਦੇ 'ਚ ਕਿਵੇਂ ਦੇਖਦੇ ਹੋ?
ਦੇਖੋ ਜੀ, ਗੱਲ ਪਤਾ ਕੀ ਹੈ, ਜਦੋਂ ਆਪਾਂ ਕਿਸੇ ਅਨਾੜੀ ਆਦਮੀ ਦੇ ਹੱਥ ਕਮਾਨ ਫੜਾ ਦਾਂਗੇ ਨਾ, ਤੇ ਉਦੋਂ ਇਹੀ ਹਾਲਾਤ ਹੋਣੇ ਆ।
ਜੀ।
ਤੁਸੀਂ ਆਪਣੇ ਮੂੰਹੋਂ ਕਹਿਤਾ, ਇੱਕ ਪਾਸੇ ਤਾਂ ਤੁਸੀਂ ਕਿਹਾ ਵੀ ਵਿਕਾਸ ਹੋ ਰਿਹਾ, ਇੱਕ ਪਾਸੇ ਤੁਸੀਂ ਹੁਣ ਆਪ ਹੀ ਕਹਿਤਾ ਵੀ ਸੜਕਾਂ ਟੁੱਟੀਆਂ ਹੋਈਆਂ ਵਾ। ਤੇ ਉਹ ਵਿਚਾਰੇ ਦੀ ਬਹੁਤ ਮੰਦਭਾਗੀ ਗੱਲ ਹੈ ਜੀ। ਨਹੀਂ, ਮੈਂ ਗੱਲ ਕਰ ਰਿਹਾ ਜੀ।
ਸ਼ਹਿਰ ਦੀ ਗੱਲ ਕਰ ਰਿਹਾ।
ਨਾਰਥ ਵੀ ਤਾਂ ਸ਼ਹਿਰ 'ਚ ਹੀ ਆਉਂਦਾ ਜੀ, ਨਾਰਥ ਕਿਹੜਾ ਬਾਹਰ ਜਾ।
ਤੁਸੀਂ ਨਾਰਥ ਨੂੰ ਟਾਰਗੇਟ ਕਰ ਰਹੇ ਹੋ, ਪੂਰੇ ਸ਼ਹਿਰ ਨੂੰ ਕਰ ਚਾਹੇ ਕੂੜੇ ਦੀ ਗੱਲ ਕਰ ਲਓ ਤੁਸੀਂ, ਕੂੜਾ ਦੇਖੋ ਡਲੇ।
ਮੈਂ ਸ਼ਹਿਰ ਦੀ ਵੀ ਗੱਲ ਕਰ ਰਿਹਾ ਤੁਹਾਡੇ ਨਾਲ। ਹਰ ਇੱਕ ਦੀ ਚੀਜ਼ ਦੇ ਮਾੜੇ ਹਾਲਾਤ ਹੈ।
ਮੈਂ ਤੁਹਾਨੂੰ ਦੱਸਦਾ, 26 ਜਨਵਰੀ ਵਾਲੇ ਦਿਨ ਵੀ,
3 ਦਿਨ ਹੋ ਗਏ ਬਰਸਾਤ ਖਤਮ ਹੋਏ, ਹਲੇ ਵੀ ਇੰਨਾ ਇੰਨਾ ਪਾਣੀ ਖੜਿਆ।
26 ਜਨਵਰੀ ਵਾਲੇ ਦਿਨ ਵੀ ਕੂੜਿਆਂ ਦੇ ਢੇਰ ਲੱਗੇ ਪਏ ਸੀਗੇ। ਮੇਰਾ ਇੱਕ ਦੋਸਤ ਮੇਰੇ ਨਾਲ ਜਾ ਰਿਹਾ ਸੀ, ਕਹਿੰਦਾ, "ਯਾਰ, ਕਿੱਥੇ ਗਏ ਸਫਾਈਆਂ ਵਾਲੇ ਸਾਰੇ?" ਮੈਂ ਕਿਹਾ, "ਜੀ, ਪਤਾ ਨਹੀਂ ਕਿੱਥੇ ਜਾ ਰਹੇ ਆ।" ਦੂਜੀ ਗੱਲ ਰਹੀ, ਵਿਕਾਸ ਦੇ ਨਾਮ ਤੇ ਸਿਰਫ ਨਾ ਸਿਰਫ ਰਾਜਨੀਤੀ ਕੀਤੀ ਜਾ ਰਹੀ ਹੈ, ਹੋਰ ਕੁਝ ਨਹੀਂ, ਹੋ ਨਹੀਂ ਰਿਹਾ।
ਨਹੀਂ ਸਰ, 600 ਯੂਨਿਟ ਬਿਜਲੀ ਫ੍ਰੀ ਮਿਲ ਰਹੀ, ਹੋ ਸਕਦਾ ਹੈ ਹੁਣ ਭਗਵੰਤ ਮਾਨ ਸਾਹਿਬ 1000 ਰੁਪਏ ਵੀ ਦੇਣਾ ਸ਼ੁਰੂ ਕਰ ਦੇਣ।
ਆ ਨਾ ਆਪਾਂ ਇਨਵਰਟਰ ਦੇ ਥੱਲੇ ਬੈਠੇ ਹਾਂ ਜੀ ਹੁਣ ਵੀ।
ਅੱਛਾ, ਲਾਈਟ ਨਹੀਂ ਹੈਗੀ?
ਹਾਂ, ਲਾਈਟ ਹੁੰਦੀ ਨਹੀਂ ਜੀ।
ਤਾਂ ਸਰ, 600 ਯੂਨਿਟ ਵੀ ਫ੍ਰੀ ਮਿਲ ਰਹੀ ਫਿਰ?
ਇਦਾਂ ਦੀ ਫ੍ਰੀ ਨੂੰ ਕਰਨਾ ਵੀ ਕੀ ਹੈ ਜੀ, ਜੇ ਲਾਈਟ ਹੀ ਨਹੀਂ ਆਣੀ ਤੇ। ਇਦਾਂ ਦੀ ਫ੍ਰੀ ਨੂੰ ਵੀ ਕੀ ਕਰਨਾ?
ਲੋਕ ਖੁਸ਼ ਨੇ?
ਹਾਂਜੀ?
ਲੋਕ ਖੁਸ਼ ਵੀ ਨੇ ਕਿ
ਚਲੋ, ਤੁਹਾਨੂੰ ਕਿਸੇ ਨੇ ਕਿਹਾ ਵੀ ਅਸੀਂ ਖੁਸ਼ ਹੈਗੇ ਆ? ਇਹ ਤਾਂ ਤੁਹਾਨੂੰ ਪਤਾ ਨਹੀਂ ਹੁਣ ਕਿਸੇ ਨੇ ਕਿਹਾ ਹੋਵੇ, ਸਾਨੂੰ ਤਾਂ ਅੱਜ ਤੱਕ ਕਿਸੇ ਨੇ ਨਹੀਂ ਕਿਹਾ ਕਿ ਅਸੀਂ ਖੁਸ਼ ਆ। ਲੋਕਾਂ ਨੂੰ ਲਾਈਟ ਚਾਹੀਦੀ ਹੈ। ਦੇਖੋ, ਰੁਜ਼ਗਾਰ ਵੀ ਲਾਈਟ ਦੇ ਨਾਲ ਹੀ ਚੱਲਣਾ। ਜੇ ਲਾਈਟ ਹੀ ਨਹੀਂ ਹੈ ਤੇ ਕੰਮ ਨਹੀਂ ਚੱਲਣਗੇ। ਹੁਣ ਜਿਹੜੇ ਵਿਚਾਰਿਆਂ ਨੇ ਜਨਰੇਟਰ ਚਲਾ ਚਲਾ ਕੇ ਗੁਜ਼ਾਰੇ ਕਰਨੇ ਆ, ਤੇ ਉਹਨਾਂ ਨੂੰ ਕਿੱਥੋਂ ਵਾਰੇ ਖਾਣਾ ਕੋਈ ਵੀ
ਮੇਰਾ ਸਵਾਲ ਸੀਗਾ, ਉਹ ਸਵਾਲ ਦਾ ਜਵਾਬ ਹਲੇ ਤੱਕ ਨਹੀਂ ਲੱਭਿਆ। ਮੇਅਰ ਮੈਮ ਬਿਜੀ ਨੇ ਪੂੜੀ ਬਾਂਟਣ 'ਚ, ਫੋਟੋ ਸੈਸ਼ਨ 'ਚ, ਤੁਸੀਂ ਦੇਖਿਆ ਹੋਗਾ ਪੱਖੋਵਾਲ 'ਚ ਪ੍ਰੋਗਰਾਮ ਵੀ ਸੀਗਾ, ਕਈ ਕਾਉਂਸਲਰ ਵੱਲੋਂ ਵਿਰੋਧ ਵੀ ਕੀਤਾ ਗਿਆ, ਯਾਨੀ ਕਿ ਸ਼ਹਿਰ ਦੇ ਵਿਕਾਸ ਵਾਸਤੇ ਉਹਨਾਂ ਦੇ ਕੋਲ ਟਾਈਮ ਨਹੀਂ ਹੈਗਾ।
ਮੈਂ ਤੁਹਾਨੂੰ ਦੱਸ ਰਿਹਾ ਜੀ ਕਿ ਅਨਾੜੀ ਆਦਮੀ ਦੇ ਹੱਥ ਜਦੋਂ ਕਮਾਨ ਆ ਜਾਵੇ ਨਾ, ਤਾਂ ਅਨਾੜੀ ਆਦਮੀ ਅਨਾੜੀਆਂ ਵਾਲੇ ਹੀ ਕੰਮ ਕਰੇਗਾ। ਉਹਨਾਂ ਨੂੰ ਵਿਚਾਰਿਆਂ ਨੂੰ ਹੱਲੇ ਇਸ ਗੱਲ ਦੀ ਨੌਲੇਜ ਹੀ ਨਹੀਂ ਹੈ। ਉਹਨਾਂ ਨੂੰ ਇਹ ਲੱਗ ਹੀ ਨਹੀਂ ਰਿਹਾ ਕਿ ਮੈਂ ਮੇਅਰ ਹਾਂ ਤੇ ਮੇਰੀ ਪਾਵਰ ਕੀ ਹੈ। ਤੁਸੀਂ ਪਿੱਛੇ ਜੇ ਦੇਖਿਆ ਨਾ, ਹਾਊਸ ਚੱਲਿਆ, ਹਾਊਸ ਦੇ ਵਿੱਚ ਮੇਅਰ ਨੇ ਤਾਂ ਐਡਰੈਸ ਹੀ ਨਹੀਂ ਕੀਤਾ। ਐਮਐਲਏ ਐਡਰੈਸ ਕਰ ਰਹੇ ਹਾਊਸ ਨੂੰ, ਜਦ ਕਿ ਉਹ ਵੀ ਇੱਕ ਹਾਊਸ ਦੇ ਮੈਂਬਰ ਹੈ, ਨਾ ਕਿ ਉਹ ਮੇਅਰ ਹੈ, ਨਾ ਕਿ ਉਹ ਹੈੱਡ ਹੈ, ਉੱਥੇ ਦੇ ਇੱਕ ਮੈਂਬਰ ਹੈ। ਮੇਅਰ ਵਿਚਾਰੀ ਨੂੰ ਐਕਚੁਅਲੀ ਆਪਣੀਆਂ ਤਾਕਤਾਂ ਹੀ ਨਹੀਂ ਪਤਾ ਵੀ ਮੇਰੀਆਂ ਕੀ ਤਾਕਤਾਂ ਨੇ ਤੇ ਮੈਂ ਕੀ ਯੂਜ਼ ਕਰਨੀ ਆ। ਜੇ ਕੋਈ ਕੰਮ ਹੁੰਦਾ ਤਾਂ ਉਹ ਤਾਂ ਐਮਐਲਏ ਨੂੰ ਪੁੱਛਦੀ ਹੈ ਵੀ ਮੈਂ ਕਿੱਦਾਂ ਕਰਨਾ ਤੇ ਕਿੱਦਾਂ ਨਹੀਂ ਕਰਨਾ। ਬੇਸਿਕਲੀ ਤਾਂ ਅਨਾੜੀ ਮੈਮ ਬਿਠਾਤੇ ਉਹਨਾਂ ਨੇ, ਹੋਰ ਕੋਈ ਗੱਲ ਨਹੀਂ ਹੈ।
ਬੜੀ ਗੱਲ ਕਰ ਰਹੇ ਹੋ ਤੁਸੀਂ ਸਰ, ਅਨਾੜੀ।
ਨਹੀਂ, ਮੈਂ ਬੜੀ ਨਹੀਂ ਜੀ।
ਸਰ, ਪ੍ਰਿੰਸੀਪਲ ਨੇ ਉਹ।
ਨਹੀਂ, ਪ੍ਰਿੰਸੀਪਲ ਸਕੂਲ ਬੱਚਿਆਂ ਨੂੰ ਪੜ੍ਹਾ ਸਕਦਾ। ਪ੍ਰਿੰਸੀਪਲ ਬੱਚਿਆਂ ਨੂੰ ਪੜ੍ਹਾ ਸਕਦਾ।
ਤਾਂ ਲੁਧਿਆਣਾ ਸਿਟੀ ਨੂੰ ਪੜ੍ਹਾਉਣ ਦੀ ਕੰਮ ਹੀ ਹੈ।
ਨਹੀਂ, ਪੜ੍ਹਾ ਤਾਂ ਰਹੇ ਨੇ ਜੀ। ਪੱਖੋਵਾਲ ਰੋਡ ਤੇ ਕਦੀ ਮਹੂਰਤ ਤੇ ਕਿਸੇ ਤੇ ਜਾ ਰਹੇ ਨੇ, ਫੰਕਸ਼ਨ ਤੇ, ਕਦੀ ਕਿਸੇ ਤੇ ਜਾ ਰਹੇ ਨੇ, ਕਦੀ ਤੀਆਂ ਦੇ ਫੰਕਸ਼ਨ ਮਨਾ ਰਹੇ ਨੇ। ਬੇਸਿਕਲੀ ਉਹਨਾਂ ਦਾ ਕੰਮ ਤਾਂ ਡਿਵੈਲਪਮੈਂਟ ਦਾ।
ਨਹੀਂ, ਅਸੀਂ ਨਹੀਂ ਕਹਿ ਰਹੇ ਕਿ ਫੋਟੋ ਸੈਸ਼ਨ ਨਾ ਕਰਵਾਉਣ, ਪੂੜੀ ਨਾ ਬਾਂਟਣ, ਪਰ ਆਪਣੇ ਸ਼ਹਿਰ ਵੱਲ ਤਾਂ ਧਿਆਨ ਦੇਣ ਦੀ ਲੋੜ ਹੈ।
ਬਿਲਕੁਲ ਜੀ, ਮੈਂ ਤਾਂ ਗੱਲ ਕਹਿ ਹੀ ਰਿਹਾ।
ਉਹਨਾਂ ਨੂੰ ਨੁਮਾਇੰਦਾ ਚੁਣਿਆ ਗਿਆ।
ਬਿਲਕੁਲ, ਬਿਲਕੁਲ, ਉਹਨਾਂ ਨੇ
ਪਹਿਲਾ ਮੈਂਬਰ ਮੰਨਿਆ ਜਾਂਦਾ ਮੇਅਰ।
ਉਹਨਾਂ ਨੇ ਹੀ ਸ਼ਹਿਰ ਨੂੰ ਚਲਾਣਾ ਐਕਚੁਅਲ ਦੇ ਵਿੱਚ, ਬਟ ਉਹ ਡਿਪੈਂਡ ਕਿਸੇ ਹੋਰ ਤੇ ਨੇ। ਉਹ ਜਿਹੜੇ ਡਿਪੈਂਡ ਨੇ ਜਿਨ੍ਹਾਂ ਤੇ, ਉਹ ਉਹਨਾਂ ਨੂੰ ਰਾਹ ਹੀ ਨਹੀਂ ਦੱਸਦੇ ਵੀ ਕਰਨਾ ਕੀ ਹੈ।
ਸਰ, ਲੋਕ ਮਰ ਰਹੇ ਨੇ, ਲੋਕ ਸੜਕਾਂ ਤੇ ਜਾ ਕੇ ਆਪਣੀ ਕਮਰ ਪੇਨ ਕਰਵਾ ਰਹੇ, ਕਈ ਚੀਜ਼ ਹਾਦਸੇ ਹੋ ਰਹੇ ਨੇ।
ਮੈਂ ਤਾਂ ਤੁਹਾਨੂੰ ਦੱਸਿਆ ਜੀ ਕਿ ਮੇਰੇ ਆਪਣੇ ਦੋ ਸ਼ੌਕਰ ਗੱਡੀ ਦੇ ਟੁੱਟ ਗਏ। ਮੈਂ 7500 ਰੁਪਈਆ ਦੇ ਕੇ ਹਾਂ, ਉਹ ਤਾਂ ਨੈਚੁਰਲੀ ਗੱਲ ਹੈ, ਮੈਂ ਤਾਂ ਆਪਣੀ ਹੱਡ ਬੀਤੀ ਦੱਸ ਰਿਹਾ ਜੀ।
ਬਾਕੀ ਦੇ ਕਿੰਨੇ ਤੋਂ ਟੁੱਟਦੇ ਹੋਣੇ? ਲੇਕਿਨ ਸਰ, ਇੱਕ ਚੀਜ਼, ਸ਼ਰਮਾ ਜੀ, ਇੱਕ ਚੀਜ਼ ਦੇਖਾ ਜਾਏ ਕਿ ਤੁਸੀਂ ਗੱਲਾਂ ਸਾਰੀ ਕਰ ਰਹੇ ਹੋ, ਪਰ ਵਿਰੋਧ ਕਿਉਂ ਨਹੀਂ? ਅਕਾਲੀ ਦਲ ਇਸ ਚੀਜ਼ ਨੂੰ ਪੁੱਛਦਾ ਕਿਉਂ ਨਹੀਂ ਮੇਅਰ ਹਾਊਸ ਜਾ ਕੇ ਜਾਂ ਮੇਅਰ ਮੈਮ ਨੂੰ ਕਿ ਤੁਸੀਂ ਵਿਕਾਸ ਕਰੋ ਜਾਂ ਐਮਐਲਏ, ਗੱਲਾਂ ਆਪਾਂ ਕਿਉਂ ਨਹੀਂ ਕਰਦੇ ਉਹਨਾਂ ਨੂੰ?
ਨਹੀਂ, ਮੈਂ ਤਾਂ ਸਮੇਂ-ਸਮੇਂ ਸਿਰ ਪੁੱਛਦਾ ਰਹਿੰਦਾ ਜੀ। ਮੈਂ ਸੋਸ਼ਲ ਮੀਡੀਆ ਤੇ ਵੀ ਪੁੱਛਦਾ ਵੀ ਤੁਸੀਂ ਪਹਿਲਾਂ ਮੈਨੂੰ ਕੁਐਸਚਨ ਕੀਤਾ ਵੀ ਤੁਸੀਂ ਵਿਰੋਧ ਕਰਦੇ ਹੋ। ਮੈਂ ਵਿਰੋਧ ਹਮੇਸ਼ਾ ਉਸ ਚੀਜ਼ ਦਾ ਕਰਦਾ ਜਿਹੜੀ ਚੀਜ਼ ਗਲਤ ਹੁੰਦੀ।
ਸਰ, ਸੋਸ਼ਲ ਮੀਡੀਆ ਤੋਂ ਬਾਹਰ ਆਣਾ ਪੈਣਾ।
ਫਿਰ ਬਾਹਰ ਵੀ ਆ ਜਾਵਾਂਗੇ ਜੀ, ਹੋਰ ਦੱਸੋ। ਆਪਾਂ ਪਾਰਟੀ 'ਚ ਗੱਲ ਕਰਦੇ ਆਂ ਵੀ ਬਾਹਰ ਜਾ ਕੇ ਆਪਾਂ ਕੋਈ ਸਿਸਟਮ ਗੱਲ ਤੁਹਾਡੀ
ਆਪਾਂ ਨਹੀਂ ਕਹੇ ਕਿ ਪ੍ਰੋਟੈਸਟ ਪ੍ਰਦਰਸ਼ਨ, ਸ਼ਾਂਤੀਮਈ ਢੰਗ ਸੇ ਗੱਲ ਹੋਵੇ ਕਿ ਜਿਹੜਾ Ludhiana ਦਾ ਵਿਕਾਸ ਨਹੀਂ ਹੋ ਰਿਹਾ, ਸੜਕਾਂ ਟੁੱਟੀਆਂ ਨੇ, ਲੋਕ ਬੁਰੇ ਹਾਲ 'ਚ ਫਸੇ ਨੇ, ਕੂੜਾ ਦੇਖੋ ਤੁਸੀਂ ਜਗ੍ਹਾ ਜਗ੍ਹਾ ਲੈ ਕੇ, ਉਸ ਦਾ ਹੱਲ ਕਿੱਦਾਂ ਹੋਵੇਗਾ?
ਨਹੀਂ, ਹੱਲ ਤਾਂ ਇਹ ਕਾਰਪੋਰੇਸ਼ਨ ਦੇ ਹੱਥ 'ਚ ਹੀ ਹੈ ਨਾ ਜੀ, ਜੇ ਉਹ ਕਰਦੇ ਨਹੀਂ ਹੈ। ਬਾਕੀ ਜਿਹੜੀ ਤੁਸੀਂ ਗੱਲ ਕਹੀ ਹੈ, ਕਈ ਵਾਰੀ ਉਹ ਕਹਿੰਦਾ ਬੰਦਾ ਇਹਨੂੰ ਸੁੱਤਾ ਹੁੰਦਾ ਨਹੀਂ ਪਤਾ ਲੱਗਦਾ। ਅੱਜ ਤੁਸੀਂ ਸਾਨੂੰ ਇਸ ਗੱਲ ਤੇ ਵੀ ਜਗਾ ਦਿੱਤਾ ਵੀ ਐਜੀਟੇਸ਼ਨ ਜਿਹੜੀ ਹੈ ਨਾ, ਆਪਾਂ ਸਿਰਫ ਮੀਡੀਆ ਤੇ ਨਹੀਂ, ਸੋਸ਼ਲ ਮੀਡੀਆ ਤੇ ਨਾ ਰਹੀਏ, ਆਪਾਂ ਉਹਨਾਂ ਦੇ ਕੋਲ ਵੀ ਜਾਈਏ।
ਆਪਾਂ ਉਹ ਨਹੀਂ ਕਰ ਰਹੇ। ਜੀ ਬਿਲਕੁਲ, ਜਾਣਾ ਪੈਣਾ ਸਰ।
ਮੈਂ ਕਿਹਾ ਜੀ,
ਕਿਉਂਕਿ ਤੁਸੀਂ ਵੀ Ludhiana ਦੇ ਚੁਣੇ ਹੋਏ ਨੁਮਾਇੰਦੇ ਸੀ ਔਰ ਆਉਣ ਵਾਲਾ ਟਾਈਮ ਹੈ ਫਿਰ।
ਸਾਡੀ ਆਪੋਜੀਸ਼ਨ 'ਚ ਜੇ ਅਸੀਂ ਬੈਠੇ ਹਾਂ, ਸਾਡੀ ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ ਹੈ। ਲੋਕ ਤੁਹਾਡੇ ਵੱਲ ਦੇਖ ਰਹੇ ਕਿ ਆਰਡੀ ਸ਼ਰਮਾ ਜੀ ਘਰੇ ਬੈਠੇ ਨੇ, ਸੋਸ਼ਲ ਮੀਡੀਆ 'ਚ ਆ ਜਾਣੇ, ਅੱਗੇ ਸਾਰਾ ਸ਼ਹਿਰ ਦਾ ਬੁਰਾ ਹਾਲ ਹੋਇਆ ਪਿਆ।
ਅਸੀਂ ਅੱਗੇ ਤੋਂ ਜ਼ਿੰਮੇਵਾਰੀ ਇਹ ਪ੍ਰੋਪਰ ਨਿਭਾਵਾਂਗੇ ਜੀ।
ਜੀ ਠੀਕ ਹੈ ਸਰ, ਗੱਲਾਂ ਬਹੁਤ ਜ਼ਿਆਦਾ ਨੇ, ਲੰਬੀ ਗੱਲਾਂ ਹੋ ਜਾਣਗੀਆਂ, ਕੋਈ ਤੁਸੀਂ ਵੀ ਜਾਣਾ ਹੈ, तो ਇਸ ਕਰਕੇ ਇਸੇ ਵਿਰਾਮ ਦਿੰਦੇ ਆ ਤੁਹਾਡੇ ਇੰਟਰਵਿਊ ਦਾ।
ਧੰਨਵਾਦ ਜੀ, ਧੰਨਵਾਦ।
ये थे अकाली दल के सीनियर नेता हैं आरडी शर्मा जी। आपको यही कहेंगे कि मैं नहीं कह रहा हूँ कि मैडम मेयर मैम फोटो ना खिंचवाएं, फोटो सेशन ना करवाएं, सारा कुछ करवाएं, पर उनका जो दायित्व है, दायित्व यही कि अपने शहर के विकास करें, क्योंकि उन्हीं के इशारे पर, उन्हीं के सहारे पर Ludhiana का जो विकास वो होना है।